ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 9417372381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਣਾ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਕੌਰ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਡੇਟ ਆਫ ਬਰਥ ਹੈਗੀ 1992, ਕੱਦ ਹੈ ਜੀ 5 ਫੁੱਟ 4 ਇੰਚ ਤੇ ਸਟੱਡੀ ਜੀ BSc computer science. Father ਸਰਕਾਰੀ ਰਿਟਾਇਰਡ, ਮਦਰ ਨੇ ਜਿਹਨਾਂ ਦੇ ਹੋਮ ਮੇਕਰ, ਜ਼ਮੀਨ 5 ਏਕੜ, ਇੱਕ ਭਰਾ ਸ਼ਾਦੀਸ਼ੁਦਾ ਜੀ। ਏਰੀਆ ਇਹਨਾਂ ਦਾ ਹੈਗਾ ਜੀ ਤਰਨ ਤਾਰਨ। ਰਿਸ਼ਤੇ ਦੀ ਮੰਗ ਆ ਜੀ ਲੜਕਾ ਵੈਸ਼ਨੂੰ NRI ਹੋਵੇ, ਇਟਲੀ ਤੋਂ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ। ਏਰੀਆ ਤਰਨ ਤਾਰਨ ਜਾਂ ਅੰਮ੍ਰਿਤਸਰ ਹੋਵੇ। ਇਹ ਸਿੰਪਲ ਮੈਰਿਜ ਇਹਨਾਂ ਦੀ ਜੀ। ਸੰਪਰਕ ਕਰੋ ਪਰਿਵਾਰ ਨਾਲ ਇਸ ਨੰਬਰ ਤੇ। ਆਪਣੀ ਐਡ ਲਗਵਾਉਣ ਲਈ ਤੁਸੀਂ ਸਾਨੂੰ ਆਪਣਾ ਬਾਇਓਡਾਟਾ ਸਾਡੇ WhatsApp number ਤੇ 9417372381 ਤੇ ਭੇਜੋ ਜੀ। ਇਸ ਨੰਬਰ ਤੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਤੀਸਰਾ ਰਿਸ਼ਤਾ ਨੋਟ ਕਰੋ ਜੀ। ਦੂਸਰਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਜੀ ਇਹਨਾਂ ਦਾ ਮੋਗਾ, date of birth 1992, study BSc nursing, father government job ਤੋਂ ਰਿਟਾਇਰ, Mother home maker, brother Canada PR married. ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਕੈਨੇਡਾ PR ਹੋਵੇ ਤੇ ਨਿਹਾਲ ਸਿੰਘ ਵਾਲਾ ਦੇ ਨੇੜੇ ਤੇੜੇ ਦਾ ਹੋਵੇ, 50-60 ਕਿਲੋਮੀਟਰ ਦੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਤੀਸਰਾ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ ਆ ਜੀ ਇਹਨਾਂ ਦਾ। ਡੇਟ ਆਫ ਬਰਥ 1997, ਜ਼ਮੀਨ 8 ਏਕੜ, ਕੱਦ 5 ਫੁੱਟ 10 ਇੰਚ, ਸਟੱਡੀ ਪਲੱਸ 2। ਦੋ ਭੈਣਾਂ ਨੇ ਜੀ, ਵੱਡੀ ਮੈਰਿਡ ਹੈਗੀ ਹੈ ਜੀ ਆਸਟ੍ਰੇਲੀਆ 'ਚ, ਆਪਣਾ ਘਰ ਹੈ। ਛੋਟੀ ਕੈਨੇਡਾ 'ਚ ਹੈ ਜੀ, ਅਨਮੈਰਿਡ। ਮਦਰ ਫਾਦਰ ਆਸਟ੍ਰੇਲੀਆ 'ਚ, ਇੱਕ ਪਲਾਟ ਚੰਡੀਗੜ੍ਹ 'ਚ ਹੈ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਤੁਸੀਂ ਇਸ ਨੰਬਰ ਤੇ, ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਤੁਸੀਂ ਰਿਸ਼ਤਾ ਕਰੋ ਜੀ, ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੌਥਾ। ਨਾਮ ਕੁਮਾਰ, ਕਾਸਟ ਹਿੰਦੂ ਖੱਤਰੀ, ਇਕਲੌਤਾ ਲੜਕਾ ਜੀ ਇਹ। ਡੇਟ ਆਫ ਬਰਥ 2000, ਕੱਦ ਹੈਗਾ ਜੀ ਇਹਨਾਂ ਦਾ 5 ਫੁੱਟ 7 ਇੰਚ, ਆਪਣਾ ਬਿਜ਼ਨਸ, ਆਪਣਾ ਘਰ ਬਰੈਂਪਟਨ ਵਿੱਚ ਹੈ ਜੀ। ਲੜਕਾ ਕੈਨੇਡਾ ਦਾ PR ਹੈ ਜੀ, ਮਦਰ ਫਾਦਰ ਕੈਨੇਡਾ ਵਿੱਚ ਨੇ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਸੋਹਣੀ ਸੁਨੱਖੀ ਹੋਵੇ, ਕੈਨੇਡੀਅਨ ਲੜਕੀ ਨੂੰ ਤਰਜੀਹ ਹੈ ਜੀ। ਹਿੰਦੂ ਫੈਮਿਲੀ, ਸੰਪਰਕ ਕਰੋ ਜੀ ਇਸ ਨੰਬਰ ਤੇ ਪਰਿਵਾਰ ਨਾਲ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਪੰਜਵਾਂ। ਨਾਮ ਕੌਰ, ਕਾਸਟ ਮਜ਼੍ਹਬੀ ਸਿੱਖ, ਏਰੀਆ ਅੰਮ੍ਰਿਤਸਰ ਸਾਹਿਬ, ਕੱਦ 5 ਫੁੱਟ 2 ਇੰਚ ਜੀ, study BTech computer science engineering, IELTS ਦੇ ਵਿੱਚ 7 ਬੈਂਡ ਨੇ ਜੀ। ਪਿਤਾ ਜੀ ਫੂਡ ਇੰਸਪੈਕਟਰ ਨੇ। ਭਰਾ ਇਹਨਾਂ ਦੇ ਹੈਗੇ ਨੇ ਜੀ ਯੂਕੇ ਵਿੱਚ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕਾ ਕੈਨੇਡਾ ਤੋਂ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਵਧੀਆ ਪਰਿਵਾਰ ਤੋਂ, ਨਸ਼ਾ ਰਹਿਤ ਹੋਵੇ ਜੀ। ਵੈਲ ਕੁਆਲੀਫਾਈਡ ਲੜਕਾ ਹੋਵੇ ਜੀ। ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਦੇ ਇਸ ਇਲਾਕੇ ਦੇ ਸੰਪਰਕ ਕਰ ਸਕਦੇ ਨੇ ਜੀ ਇਹਨਾਂ ਨੂੰ। ਸਿਰਫ ਕਾਸਟ ਮਜ਼੍ਹਬੀ ਸਿੱਖ ਵਾਲੇ ਹੀ ਸੰਪਰਕ ਕਰਨ ਤੇ ਹੋਰ ਕੋਈ ਦੂਜਾ ਨਾ ਕਰੇ। ਇਸ ਪਰਿਵਾਰ ਨਾਲ ਇਸ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ, ਨਾਮ ਕੌਰ, ਕਾਸਟ ਪਰਜਾਪਤ ਸਿੱਖ, ਉਮਰ ਹੈ 24 ਸਾਲ, ਕੱਦ 5 ਫੁੱਟ 5 ਇੰਚ ਹੈ ਜੀ, ਸਟੱਡੀ ਬੀਟੈਕ, ਏਰੀਆ ਲੁਧਿਆਣਾ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ NRI ਹੋਵੇ ਜੀ ਤੇ ਸੋਹਣਾ ਸੁਨੱਖਾ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।